ਹੋ ਲਿਖਣ ਵਾਲਿਆ ਤੂੰ ਹੋ ਕੇ ਦਿਆਲ ਲਿਖ ਦੇ, ਮੇਰੇ ਮੱਥੇ ਉੱਤੇ ਭਗਤੀ ਦਾ ਭਾਗ ਲਿਖ ਦੇ। ਹੋ ਲੇਖਣ ਵਾਲਿਆ ਤੂੰ ਹੋ ਕੇ ਦਿਆਲ ਲਿਖ ਦੇ, ਮੇਰੇ ਮੱਥੇ ਉੱਤੇ ਭਗਤੀ ਦਾ ਭਾਗ ਲਿਖ ਦੇ। ਹੋਈ ਇੱਕ ਨਾ ਲਿਖੀ ਮੇਰੇ ਗੁਰਾਂ ਦਾ ਵਿਛੋੜਾ, ਹੋ ਇੱਕ ਨਾ ਲਿਖੀ ਮੇਰੇ ਗੁਰਾਂ ਦਾ ਵਿਛੋੜਾ। ਹੋਰ ਵਿਛੜਿਆ ਸਾਰਾ ਸੰਸਾਰ ਲਿਖ ਦੇ, ਮੇਰੇ ਮੱਥੇ ਉੱਤੇ ਭਗਤੀ ਦਾ ਭਾਗ ਲਿਖ ਦੇ। ਉਹ ਲੇਖਣ ਵਾਲਿਆ ਤੂੰ ਹੋ ਕੇ ਦਿਆਲ ਲਿਖ ਦੇ, ਮੇਰੇ ਮੱਥੇ ਉੱਤੇ ਭਗਤੀ ਦਾ ਭਾਗ ਲਿਖ ਦੇ। ਹੋ ਮੇਰੇ ਲੇਖਾਂ ਵਿੱਚ ਲਿਖੀ ਮੇਰੇ ਗੁਰਾਂ ਵੱਲ ਜਾਣਾ, ਹੋ ਮੇਰੇ ਲੇਖਾਂ ਵਿੱਚ ਲਿਖੀ ਮੇਰੇ ਗੁਰਾਂ ਵੱਲ ਜਾਣਾ। ਹੋ ਮੇਰੇ ਹੱਥਾਂ ਉੱਤੇ ਸੰਗਤਾਂ ਦੀ ਸੇਵਾ ਲਿਖ ਦੇ, ਮੇਰੇ ਮੱਥੇ ਉੱਤੇ ਭਗਤੀ ਦਾ ਭਾਗ ਲਿਖ ਦੇ। ਹੋ ਲਿਖਣ ਵਾਲਿਆ ਤੂੰ ਹੋ ਕੇ ਦਿਆਲ ਲਿਖ ਦੇ, ਮੇਰੇ ਮੱਥੇ ਉੱਤੇ ਭਗਤੀ ਦਾ ਭਾਗ ਲਿਖ ਦੇ। ਹੋ ਮੇਰੀਆਂ ਅੱਖਾਂ ਵਿੱਚ ਗੁਰਾਂ ਦਾ ਦੀਦਾਰ ਲਿਖ ਦੇ, ਓ ਮੇਰੀਆਂ ਅੱਖਾਂ ਵਿੱਚ ਗੁਰਾਂ ਦਾ ਦੀਦਾਰ ਲਿਖ ਦੇ। ਓ ਮੇਰੇ ਦਿਲ ਵਿੱਚ ਗੁਰਾਂ ਦਾ ਪਿਆਰ ਲਿਖ ਦੇ। ਮੇਰੇ ਮੱਥੇ ਉੱਤੇ ਭਗਤੀ ਦਾ ਭਾਗ ਲਿਖ ਦੇ। ਓ ਲੇਖਣ ਵਾਲਿਆ ਤੂੰ ਹੋ ਕੇ ਦਿਆਲ ਲਿਖ ਦੇ। ਮੇਰੇ ਮੱਥੇ ਉੱਤੇ ਭਗਤੀ ਦਾ ਭਾਗ ਲਿਖ ਦੇ। ਮੇਰੀ ਜੀਭਾ ਉੱਤੇ ਸਿਮਰਨ ਕਰਨਾ ਲਿਖ ਦੇ। ਮੇਰੀ ਜੀਭਾ ਉੱਤੇ ਸਿਮਰਨ ਕਰਨਾ ਲਿਖ ਦੇ। ਮੇਰੇ ਕੰਨਾਂ ਵਿੱਚ ਸ਼ਬਦ ਦੀ ਧੁਨਕਾਰ ਲਿਖ ਦੇ। ਮੇਰੇ ਮੱਥੇ ਉੱਤੇ ਭਗਤੀ ਦਾ ਭਾਗ ਲਿਖ ਦੇ। ਓ ਲਿਖਣ ਵਾਲਿਆ ਤੂੰ ਹੋ ਕੇ ਦਿਆਲ ਲਿਖ ਦੇ। ਮੇਰੇ ਮੱਥੇ ਉੱਤੇ ਭਗਤੀ ਦਾ ਭਾਗ ਲਿਖ ਦੇ। ਓ ਲੇਖਣ ਵਾਲਿਆ ਤੂੰ ਹੋ ਕੇ ਦਿਆਲ ਲਿਖ ਦੇ। ਮੇਰੇ ਮੱਥੇ ਉੱਤੇ ਭਗਤੀ ਦਾ ਭਾਗ ਲਿਖ ਦੇ। ਓ ਮੇਰੇ ਮੱਥੇ ਉੱਤੇ ਭਗਤੀ ਦਾ ਭਾਗ ਲਿਖ ਦੇ। ਭਗਤੀ ਦਾ ਭਾਗ ਲਿਖ ਦੇ। ਰਾਧਾ ਸੁਆਮੀ ਜੀ।